ਦੇਖੋ ਬਹੁਤ ਭਾਰੀ ਖਤਰਾ ਮੰਡਰਾ ਰਿਹਾ ਟਾਂਗੜੀ ਨਦੀ ਤੇ ਅਸੀਂ ਇਸ ਟਾਈਮ ਖੜੇ ਆਂ ਪ੍ਰਸ਼ਾਸਨ ਨੇ ਕੇਵਲ ਗੱਲਾਂ ਮਾਰੀਆਂ ਕੇਵਲ ਗੱਲਾਂ ਨਾ ਤਾਂ 8 ਕਰੋੜ ਰੁਪਏ ਕਹਿੰਦੇ ਮੀਰਾਪੁਰ ਚੋਦਾ ਆਇਆ ਨਾ ਤਾਂ ਉਹਦੀ ਸਫਾਈ ਹੋਈ ਨਾ ਬੜੀ ਨਦੀ ਦੀ ਸਫਾਈ ਹੋਈ ਅਸੀਂ ਮੈਂ ਅਸੀਂ ਟਾਂਗੜੀ ਤੇ ਖੜੇ ਆਂ ਇੱਥੇ ਪ੍ਰਸ਼ਾਸਨ ਵੱਲੋਂ ਵੀ ਅਲਰਟ ਕੀਤਾ ਜਾ ਰਿਹਾ ਤੇ ਵੈਦਰ ਫੋਰਕਾਸਟ ਵੀ ਦੱਸ ਰਿਹਾ ਵੀ ਪਾਣੀ ਵੱਡੇ ਪੱਧਰ ਤੇ ਆ ਸਕਦਾ ਬਹੁਤ ਵੱਡਾ ਖਰਾਬਾ ਕਰ ਸਕਦਾ ਪਰ ਇਹਦਾ ਲੋਕ ਵੀ ਜਾਣਦੇ ਨੇ ਪ੍ਰਸ਼ਾਸਨ ਤੇ ਕਰਨ ਵਾਲਾ ਜਿਹੜਾ ਕੰਮ ਸੀ ਕਿ ਇਹਨਾਂ ਬੰਨਾਂ ਦੀ ਮੁਰੰਮਤ ਕਰਨੀ ਸਮਾ ਰਹਿੰਦੇ ਆ ਜਦੋਂ ਬਾਰ ਬਾਰ ਅਲਰਟ ਆ ਰਿਆ ਸੀ ਬਾਰ ਬਾਰ ਕਿਹਾ ਜਾ ਰਿਆ ਸੀ ਵੀ ਬਹੁਤ ਵੱਡੇ ਪੱਧਰ ਤੇ ਪਾਣੀ ਆ ਸਕਦਾ ਹੈ ਲਗਾਤਾਰ ਬਰਸਾਤਾਂ ਹੋਣੀ ਹੈ ਪਰ ਕਿਸੇ ਤਰ੍ਹਾਂ ਬੰਨਾਂ ਦੀ ਮੁਰੰਮਤ ਨਹੀਂ ਕੀਤੀ ਗਈ ਕੋਈ ਇੱਥੇ ਜਿਹੜੇ ਇੰਤਜ਼ਾਮ ਹੋਣੇ ਚਾਹੀਦੇ ਨੇ ਪਹਿਲਾਂ ਉਹ ਵੀ ਨਹੀਂ ਕੀਤੇ ਗਏ ਪੁਨਾਰੇ ਨੇ ਥੱਲੇ ਉਹ ਬਚਰੇ ਕੁਝ ਮਜ਼ਦੂਰ ਥੱਲੇ ਭਰਨ ਲਾਏ ਹੋਏ ਨੇ ਤੇ ਪਰ ਮੈਂ ਸਮਝਦਾ ਵੀ ਇੰਤਜ਼ਾਮ ਬਹੁਤ ਪਹਿਲਾਂ ਕਰਨੇ ਚਾਹੀਦੇ ਤੇ ਜਿਹੜਾ ਪ੍ਰਸ਼ਾਸਨ ਹਰਾਂ ਤੋਂ ਬਾਹਰ ਇਹਨਾਂ ਬੰਨਾਂ ਦਾ ਦੌਰਾ ਕਰਦਾ ਹੈ ਹੜਾ ਤੋਂ ਬਾਅਦ ਇੱਥੇ ਆ ਕੇ ਟੈਲੀਵਿਜ਼ਨ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਨਿਕਲਦਾ ਜਿਉਂ ਹੀ ਪ੍ਰਸ਼ਾਸਨ ਸਮਾਂ ਰਹਿੰਦਿਆਂ ਪਹਿਲਾਂ ਨਿਕਲੇ ਇਹਨਾਂ ਬੰਨਾਂ ਦਾ ਦੌਰਾ ਡਿਪਟੀ ਕਮਿਸ਼ਨਰ ਸਾਹਿਬਾਨ ਕਰਨ ਅੱਜ ਜਿਹੜੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਆ ਉਹੀ ਡਿਪਟੀ ਕਮਿਸ਼ਨਰ ਪਹਿਲਾਂ ਪਟਿਆਲੇ ਸੀ ਜਦੋਂ 2023 ਦੇ ਵਿੱਚ ਅਸੀਂ ਬਾਰ-ਬਾਰ ਕਹਿੰਦੇ ਰਹੇ ਵੀ ਡੀਸੀ ਮੈਡਮ ਇਹਨਾਂ ਬੰਨਾਂ ਦਾ ਦੌਰਾ ਕਰੋ ਵੀ ਹੜ ਆ ਰਹੇ ਨੇ ਪਰ ਉਹ ਨਹੀਂ ਆਪਣੇ ਕਮਰੇ ਤੋਂ ਬਾਹਰ ਨਿਕਲੀ ਜਦੋਂ ਹੜ ਆ ਗਏ ਤਾਂ ਸੋਸ਼ਲ ਮੀਡੀਆ ਤੇ ਸ਼ਾਈ ਹੋਈ ਜਿਵੇਂ ਡੀਸੀ ਸੇਵਾ ਹੀ ਬਹੁਤ ਕਰ ਰਹੀ ਆ ਤੇ ਹੁਣ ਵੀ ਇਸ ਤ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਹੈਗਾ ਕੇਵਲ ਅਲਰਟੇ ਕਰੀ ਜਾ ਰਹੇ ਆ ਸੋਸ਼ਲ ਮੀਡੀਆ ਦੇ ਉੱਤੇ ਸੋ ਇੱਥੇ ਆਓ ਮੇਰੀ ਹੁਣ ਡਿਨਿੰਗ ਡਿਪਾਰਟਮੈਂਟ ਦੇ ਸੀਨੀਅਰ ਅਧਿਕਾਰੀ ਨਾਲ ਗੱਲ ਹੋਈ ਆ ਮੈਂ ਉਹਨਾਂ ਨੂੰ ਕਿਹਾ ਵੀ ਇੱਥੇ ਆ ਕੇ ਦੇਖੋ ਆਪ ਪ੍ਰਬੰਧ ਲੋਕ ਘਟੋ ਘਟ ਤੁਸੀਂ ਬਹੁਤ ਲੇਟ ਹੋ ਪਰ ਸਮਾਂ ਰਹਿੰਦੇ ਆ ਫਿਰ ਵੀ ਜੋ ਕੁਝ ਕਰ ਸਕਦੇ ਹੋ ਕਰੋ ਤੇ ਮੈਂ ਵੀ ਬੇਨਤੀ ਕਰਦਾ ਮੁੱਖ ਮੰਤਰੀ ਪੰਜਾਬ ਨੂੰ ਵੀ ਇਸ ਵਾਰੀ ਜਾਂਚ ਹੋਣੀ ਚਾਹੀਦੀ ਆ ਕਿ ਜਿਹੜੇ ਸਫਾਈਆਂ ਦੇ ਉੱਤੇ ਮੀਰਾਪੁਰ ਚੌਦੀ ਸਫਾਈ ਬੜੀ ਨਦੀ ਦੀ ਸਫਾਈ ਤੇ ਇਹ ਨਾ ਡਾਂਗਰੀ ਦੇ ਬੰਨਾਂ ਦੀ ਰਿਪੇਅਰ ਵਾਸਤੇ ਕਿੰਨਾ ਬਜਟ ਤੁਸੀਂ ਰੱਖਿਆ ਤੇ ਕਿੰਨਾ ਇੱਥੇ ਲੱਗਿਆ ਲੋ ਉਹ ਮਹਿਕਮੇ ਨੂੰ ਰੱਖਣਾ ਚਾਹੀਦਾ ਹੈ ਮੁੱਖ ਮੰਤਰੀ ਸਾਹਿਬ ਜਾਂਚ ਹੋਣੀ ਚਾਹੀਦੀ ਆ ਉਹਨਾਂ ਅਧਿਕਾਰੀਆਂ ਦੇ ਜਿਹੜੇ ਕੇਵਲ ਖਾਣਾ ਪੂਰਤੀ ਕਰਕੇ ਸਮਾਟ ਪਾ ਦਨੇ ਆ ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇੱਥੇ ਆ ਕੇ ਜਿਹੜਾ ਹੈਗਾ ਲੋਕਾਂ ਦੇ ਨਾਲ ਖੜੋ ਤੇ ਇੰਤਜ਼ਾਮ ਕਰੋ ਜਿਹੜਾ ਵੀ ਪੁਖਤਾ ਇੰਤਜ਼ਾਮ ਕੀਤਾ ਜਾ ਸਕਦਾ ਹੈ